ਸੋ ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਰਾਈਟਰ ਦਾ ਬਹੁਤ ਅਹਿਮ ਕਿਰਦਾਰ ਹੁੰਦਾ ਹੈ। ਸੋ ਚਾਹੇ ਉਹ ਫਿਲਮਾਂ ਲਿਖਦੇ ਹੋਣ, ਚਾਹੇ ਉਹ ਗੀਤ ਲਿਖਦੇ ਹੋਣ। ਸੋ ਮੇਰੇ ਨਾਲ ਬੈਠੇ ਨੇ ਕਰਨ ਬੁੱਟਰ ਜੀ, ਜੋ ਕਿ ਰਾਈਟਰ ਨੇ। CANADA WALI BHUA ਦਾ ਅੱਜ ਪੋਸਟਰ ਲਾਂਚ ਸੀ, ਉੱਥੇ ਇਹ ਪਹੁੰਚੇ ਸੀ। ਸੋ ਫਿਲਮ ਵੀ ਇਹਨਾਂ ਦੁਆਰਾ ਹੀ ਲਿਖੀ ਗਈ ਹੈ। ਸੋ ਮਨ ਵੜੈਚ ਜੀ ਵੀ ਮੇਰੇ ਨਾਲ ਬੈਠੇ ਨੇ। ਸੋ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਤੁਹਾਡੇ ਤੋਂ ਵੀ ਜਾਣਨਾ ਚਾਹਾਂਗੀ ਮੈਂ, ਹੈ ਨਾ, ਫਿਲਮ ਗਾਣੇ ਤਾਂ ਤੁਸੀਂ ਮੈਨੂੰ ਲੱਗਦਾ ਬਹੁਤ ਲਿਖੇ ਆ, ਬਹੁਤ ਅੱਛੇ ਅੱਛੇ ਕਲਾਕਾਰਾਂ ਨੇ ਤੁਹਾਡੇ ਗਾਣੇ ਗਾਏ ਆ।
ਹਾਂਜੀ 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 ਹਾਂਜੀ
ਪਹਿਲਾਂ ਜੇਕਰ ਮੈਂ ਤੁਹਾਡੇ ਤੋਂ ਇੱਕ ਅੱਧਾ ਗਾਣਾ ਸੁਣ ਲਵਾਂ, ਤੁਸੀਂ ਗਾਣਾ ਵੀ ਸੁਣਾ ਸਕਦੇ ਹੋ?
ਹਾਂਜੀ ਹਾਂਜੀ, ਬਿਲਕੁਲ ਸੁਣਾ ਦਿਓ।
ਸੋ ਸ਼ੁਰੂਆਤ ਆਪਾਂ ਪਹਿਲਾਂ ਤੁਹਾਡੇ ਗਾਣੇ ਤੋਂ ਹੀ ਕਰਾਂਗੇ।
ਹਾਂਜੀ, ਮੇਰਾ ਗਾਣਾ ਕਾਫੀ ਅੱਜ ਕੱਲ ਇੰਸਟਾ ਤੇ ਵੀ ਚੱਲਿਆ, ਜੋਗੀਆ ਵੇ ਜੋਗੀਆ ਤੇਰੀ ਜੋਗਨ ਹੋ ਗਈ ਆ। ਤਕਰੀਬਨ 20 ਸਾਲ ਪੁਰਾਣਾ ਗਾਣਾ ਇਹ। ਇੱਕ ਗਾਣਾ ਸੀ ਮੇਰਾ, ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ।
ਕਿਆ ਬਾਤ,
ਤੋ ਜੋਗੀਆ ਗਾਣਾ ਮੈਂ ਤੁਹਾਨੂੰ ਕੁਝ ਲਾਈਨਾਂ ਰੂਬਰੂ ਕਰਦਾ। ਓ ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ। ਕੀਲ ਪਟਾਰੀ ਪਾ ਲੈ, ਕੀਲ ਪਟਾਰੀ ਪਾ ਲੈ, ਇਸ਼ਕ ਦੀ ਰੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ। ਆਸਾ ਬੁੱਟਰ ਵਾਲਿਆ ਵੇ, ਮੈਂ ਛੱਡ ਦੂੰ ਦੁਨੀਆ ਸਾਰੀ। ਜਦੋਂ ਕਹੇਗਾ ਅੰਬਰਾਂ ਦੇ ਵਿੱਚ ਲਾ ਦੂੰ ਕਰਨ ਉਡਾਰੀ। ਤੇਰੇ ਦੁੱਖ ਦੀ ਹਿੱਸੇਦਾਰ ਵੇ ਮੈਂ, ਦੁੱਖ ਦੀ ਹਿੱਸੇਦਾਰ ਵੇ ਮੈਂ ਸਹਿਜੋਗਣ ਹੋ ਗਈ ਆਂ। ਜੋਗੀਆ ਵੇ ਜੋਗੀਆ ਵੇ ਜੋਗੀਆ, ਮੈਂ ਤੇਰੀ ਜੋਗਣ ਹੋ ਗਈ ਆਂ।
ਕਿਆ ਬਾਤ ਹੈ, ਕਿਆ ਬਾਤ ਹੈ। ਉਹ ਦੇਖੋ ਕਿੰਨਾ ਮਤਲਬ ਐਪਰੀਸ਼ੀਏਟ ਕਰ, ਕਹਿੰਦੇ ਓਲਡ is gold ਹੈ ਨਾ, ਪੁਰਾਣੇ ਗਾਣੇ ਅੱਜ ਵੀ ਚੱਲਦੇ ਨੇ, ਲੋਕਾਂ ਦੇ ਦਿਲਾਂ ਵਿੱਚ ਵਸੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ
ਸੋ ਰੀਲਾਂ ਵੀ ਜੇਕਰ ਆਪਾਂ ਗੱਲ ਕਰੀਏ ਅੱਜ ਦੇ ਪੁਰਾਣੇ ਗਾਣਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਬਣ ਰਹੀਆਂ ਨੇ।
ਹਾਂਜੀ ਹਾਂਜੀ ਹਾਂਜੀ
ਸੋ ਗਾਣਿਆਂ ਤੇ ਹਟ ਕੇ ਫਿਲਮ ਲਿਖਣ ਦਾ ਸਬਬ, ਮਤਲਬ ਦਿਮਾਗ 'ਚ ਕਿਵੇਂ ਆਇਆ ਕਨਸੈਪਟ ਤੁਹਾਡੇ?
ਹਾਂਜੀ। ਮੈਂ ਹੁਣ ਤੱਕ 600 ਗਾਣਾ ਲਿਖ ਚੁੱਕਿਆ ਮੈਮ, ਤੇ ਤਕਰੀਬਨ ਮੇਰੇ ਕਾਫੀ ਗਾਣੇ ਹਿੱਟ ਆ, ਅੱਜ ਵੀ ਚੱਲਦੇ ਨੇ। ਪਰ ਮੇਰੇ ਦੋਸਤਾਂ ਨੇ ਕਿਹਾ ਵੀ ਜਦੋਂ ਤੂੰ ਗਾਣੇ ਲਿਖ ਸਕਦਾ, ਫਿਲਮ ਵੀ ਲਿਖ ਸਕਦਾ। ਫਿਰ ਮੈਂ ਤਕਰੀਬਨ 25 ਮੂਵੀਆਂ ਲਿਖੀਆਂ, ਜਿਹਦੇ ਵਿੱਚੋਂ CANADA WALI BHUA ਵੀ ਹੈ। ਤੇ ਜਦੋਂ ਮੈਂ ਆਪਣੇ ਪ੍ਰੋਡਕਸ਼ਨ ਹਾਊਸ ਨੂੰ ਇਹ ਫਿਲਮ ਸੁਣਾਈ ਤੇ ਉਹਨਾਂ ਨੂੰ ਪਸੰਦ ਆ ਗਈ ਜੀ। ਪੂਰੀ ਸਟੋਰੀ ਬਹੁਤ ਵਧੀਆ, ਆਪਣੇ ਪੰਜਾਬੀਅਤ ਦੀ, ਪੰਜਾਬ ਦੀ ਸਟੋਰੀ ਆ, ਵੀ ਕੈਨੇਡਾ ਵੀ ਆਪਾਂ ਇੱਥੇ ਵੀ ਕੈਨੇਡਾ ਬਣਾ ਸਕਦੇ ਹਾਂ। ਤੇ ਮੈਂ ਕਾਫੀ ਕੁਛ ਇਹਦੇ ਵਿੱਚ ਦਿਖਾਇਆ ਜੀ ਆਪਣੇ ਪੰਜਾਬ ਬਾਰੇ, ਤੇ ਮੇਰੇ ਹਿਸਾਬ ਨਾਲ ਵੀ ਇਹ ਮੂਵੀ ਵਧੀਆ ਰਹੂਗੀ ਆਉਣ ਵਾਲੇ ਸਮੇਂ 'ਚ।
ਸੋ ਇੱਕ ਚੀਜ਼ ਮੈਂ ਜਾਣਨਾ ਚਾਹਾਂਗੀ, ਕੀ ਹੁੰਦਾ ਕਿ ਜਿਹੜਾ ਰਾਈਟਰ ਹੈ ਉਹਨੂੰ ਅਣਗੌਲਿਆ ਕਰੇ ਜਾਂਦਾ ਹੈ ਨਾ, ਜਿੰਨੇ ਵੀ ਸਿੰਗਰ ਹੁੰਦੇ ਨੇ ਖੁਦ ਫੇਮਸ ਬਣ ਜਾਂਦੇ ਨੇ, ਜਿਨ੍ਹਾਂ ਦੇ ਗਾਏ ਹੋਏ ਗਾਣੇ ਹੁੰਦੇ ਆ ਉਹਨਾਂ ਨੂੰ ਕਦੇ ਅੱਜ ਤੱਕ ਯਾਦ ਨਹੀਂ ਕੀਤਾ ਜਾਂਦਾ।
ਹਾਂਜੀ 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 ਹਾਂਜੀ।
ਕਿਆ ਤੁਹਾਡੇ ਨਾਲ ਵੀ ਇਹ ਹੋਇਆ?
ਇਹ ਮੈਮ ਥੋੜਾ ਬਹੁਤਾ ਚੱਲਦਾ ਹੀ ਰਹਿੰਦਾ ਜੀ ਮਾਰਕੀਟ 'ਚ, ਕਿਉਂਕਿ ਜੋ ਸਿੰਗਰ ਫੇਮਸ ਹੋ ਜਾਂਦੇ ਆ, ਉਹ ਫਿਰ ਉਹਨਾਂ ਨੂੰ ਨਵੇਂ ਨਵੇਂ ਗੀਤਕਾਰ ਮਿਲਣ ਲੱਗ ਜਾਂਦੇ ਆ ਜੀ, ਤੇ ਪੁਰਾਣੇ ਬੰਦੇ ਨੂੰ ਘੱਟ ਪੁੱਛਣ ਲੱਗ ਜਾਂਦੇ ਆ। ਥੋੜਾ ਬਹੁਤਾ ਮੇਰੇ ਨਾਲ ਵੀ ਹੁੰਦਾ ਰਿਹਾ, ਹੁਣ ਰੱਬ ਦੀ ਕਿਰਪਾ ਜੀ, ਬਸ ਠੀਕ ਚੱਲ ਰਿਹਾ ਜੀ।
ਸੋ ਕਹਿੰਦੇ ਯਾਰਾਂ ਦੋਸਤਾਂ ਦੀ ਬੜੀ ਅਹਿਮੀਅਤ ਹੁੰਦੀ ਹੈ, ਹਨਾ, ਤੁਹਾਡੇ ਜ਼ਿੰਦਗੀ ਦੇ ਵਿੱਚ।
ਹਾਂਜੀ
ਸੋ ਮੈਨੂੰ ਲੱਗਦਾ ਇੱਕ ਜਿਹੜਾ ਖਾਸ ਯਾਰ ਦੋਸਤ ਮਨਰਾਜ ਦੀ ਜੇਕਰ ਆਪਾਂ ਗੱਲ ਕਰੀਏ, ਤੁਸੀਂ ਆਪਣੇ ਨਾਲ ਬਿਠਾਇਆ, ਮਨ ਵੜੈਚ, ਸੌਰੀ, ਆਪਣੇ ਨਾਲ ਬਿਠਾਇਆ, ਸੋ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਇਹ ਇੱਕ ਇਦਾਂ ਦਾ ਇਨਸਾਨ ਹੈ ਜੀ, ਜਿੰਨੀਆਂ ਤੁਸੀਂ ਮੂਵੀਆਂ ਦੇਖੀਆਂ ਪੁਰਾਣੀਆਂ ਪੰਜਾਬੀ ਮੂਵੀਆਂ, ਇਹ ਪਰਦੇ ਦੇ ਪਿੱਛੇ ਵਾਲੇ ਮੁੰਡੇ ਨੇ। ਇਹਨਾਂ ਦਾ ਨਾਮ ਜ਼ਿਆਦਾ ਜ਼ਿਕਰ ਨਹੀਂ ਹੁੰਦਾ, ਪਰ ਕੰਮ ਸਾਰਾ ਇਹਨਾਂ ਦਾ ਹੀ ਹੁੰਦਾ ਜੀ।
ਹੂੰ
ਇਹਨਾਂ ਨੇ ਬਹੁਤ ਸਾਰੀਆਂ ਮੂਵੀਆਂ ਦਾ ਮਿਊਜ਼ਿਕ ਕੀਤਾ, ਤਕਰੀਬਨ ਉਹ ਹਿੱਟ ਮੂਵੀਆਂ ਨੇ, ਹਿੱਟ ਗਾਣੇ ਨੇ। ਇਹਨਾਂ ਨੂੰ ਪਿੱਛੇ ਹੀ ਰੱਖਿਆ ਜਾਂਦਾ, ਮਿਊਜ਼ਿਕ ਡਾਇਰੈਕਟਰ ਆਪਣਾ ਨਾਮ ਦੇ ਦਿੰਦੇ, ਇਹਨਾਂ ਨੇ ਲੱਖਾਂ ਰੁਪਇਆ ਲੈਣਾ ਹੁੰਦਾ। ਪਰ ਹੁਣ ਮੈਂ ਇਹਨਾਂ ਨੂੰ ਨਾਲ ਲੈ ਕੇ ਚੱਲ ਰਿਹਾ ਜੀ। ਜੇ ਅਸੀਂ ਅੱਗੇ ਜਾ ਰਹੇ ਹਾਂ ਤਾਂ ਮਨ ਵੜੈਚ ਵੀ ਆਪਣੇ ਨਾਲ ਹੀ ਜਾ ਰਿਹਾ ਜੀ। ਆਪਣੀ ਮੂਵੀ ਦਾ ਮਿਊਜ਼ਿਕ ਮਨ ਵੜੈਚ ਹੀ ਕਰ ਰਿਹਾ ਜੀ ਇਹਨਾਂ ਦਾ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ
ਕਹਿੰਦੇ ਜਦੋਂ ਏਦਾਂ ਪੁਰਾਣੇ ਬੰਦੇ ਆਪਾਂ ਨਾਲ ਲੈ ਕੇ ਚੱਲੀਏ, ਵਾਹ ਵਾਹ ਤੁਹਾਡੀ ਤਾਂ ਹੋਊਗੀ, ਨਾਲ ਉਹਨਾਂ ਦੀ ਵੀ ਹੋਊਗੀ। ਜੇਕਰ ਆਪਾਂ ਅੱਜ ਕੱਲ੍ਹ ਦੀ ਇੰਡਸਟਰੀ ਦੀ ਗੱਲ ਕਰੀਏ, ਇਹ ਗੱਲ ਹੋ ਰਹੀ ਹੈ। ਸੋ ਅਸੀਂ ਖੁਦ ਆਪਾਂ ਵੀ ਇਹ ਚੀਜ਼ ਦੇਖ ਰਹੇ ਹਾਂ ਕਿ ਜਿੰਨੇ ਵੀ ਪ੍ਰੋਡਕਸ਼ਨ ਹਾਊਸ ਦੇ ਕੰਮ ਜਿੰਨੇ ਵੀ ਕਰਦੇ ਨੇ, ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ, ਚਾਹੇ ਉਹ ਕੈਮਰਾਮੈਨ ਹੋਵੇ, ਚਾਹੇ ਉਹ ਸਪੋਟ ਲਾਈਟ ਮੈਨ ਹੋਵੇ, ਚਾਹੇ ਉਹ ਜਿਹੜਾ ਮਰਜ਼ੀ, ਲੈ ਕੇ ਨਹੀਂ ਆਇਆ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ। ਹਿਡਨ ਬੰਦੇ ਨੂੰ ਅੱਗੇ ਨਹੀਂ ਲੈ ਕੇ ਆਇਆ ਜਾਂਦਾ। ਹਾਂਜੀ,
ਵੈਸੇ ਇਹ ਹੁੰਦਾ ਕਿਉਂ ਹੈ?
ਬਸ ਕੁਝ ਕਹਿ ਨਹੀਂ ਸਕਦੇ ਜੀ, ਸਭ ਆਪਣੇ ਓਨਰ ਦੀ ਮਰਜ਼ੀ ਹੁੰਦੀ ਹੈ ਜੀ। ਲੈ ਵੀ ਸਕਦੇ ਨੇ ਜਿਹੜੇ ਮੁੰਡੇ ਵਿੱਚ ਜਾਂ ਕੋਈ ਵੀ ਆ, ਕੁੜੀ ਮੁੰਡਾ, ਉਹਦੇ ਵਿੱਚ ਟੈਲੈਂਟ ਆ, ਉਹ ਬੈਕਡ੍ਰੌਪ ਤੇ ਕੰਮ ਕਰ ਰਿਹਾ, ਉਹਦਾ ਕੰਮ ਅੱਗੇ ਬੋਲ ਰਿਹਾ, ਪਰ ਉਹਦਾ ਨਾਮ ਕਿਤੇ ਨਹੀਂ ਆ ਰਿਹਾ।
ਅੱਗੇ ਨਹੀਂ ਬੋਲਿਆ ਜਾਂਦਾ।
ਹਾਂਜੀ, ਪਰ ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੋ ਜੋ ਮੁੰਡੇ ਜਾਂ ਕੁੜੀਆਂ ਕੋਈ ਵੀ ਸਾਡੇ ਫੀਲਡ ਦੇ ਸਭ ਇੱਕ ਹੀ ਨੇ, ਉਹਨਾਂ ਦਾ ਨਾਮ ਵੀ ਅੱਗੇ ਲੈ ਕੇ ਆਇਆ ਕਰੋ ਵੀ ਆਹ ਕੰਮ ਉਸਨੇ ਕੀਤਾ। ਪਰ ਇੱਦਾਂ ਹੁੰਦਾ ਨਹੀਂਗਾ। ਪਰ ਅਸੀਂ ਹੁਣ ਪੂਰੀ ਟੀਮ ਨੇ ਇਹ ਸੋਚਿਆ ਵੀ ਜੋ ਹਿਡਨ ਕਰੈਕਟਰ ਨੇ, ਹਿਡਨ ਐਕਟਰ ਹੋ ਗਏ, ਜੋ ਵੀ ਮਿਊਜ਼ਿਕ, ਜੋ ਵੀ ਆ, ਐਵਰੀਥਿੰਗ ਹਿਡਨ ਬੰਦੇ ਨੇ, ਉਹਨਾਂ ਨੂੰ ਆਪਣੀ ਮੂਵੀਆਂ, 25 ਮੂਵੀਆਂ ਨੇ, ਆਪਾਂ ਸਾਰਿਆਂ ਨੂੰ ਉਹਨਾਂ ਬੰਦਿਆਂ ਨੂੰ ਕੰਮ ਦੇਣਾ ਤੇ ਲੌਬੀ ਤੋਂ ਬਾਹਰ ਹੋ ਕੇ ਦੇਣਾ।
ਸੋ ਮੈਨੂੰ ਲੱਗਦਾ ਇਹ ਉਪਰਾਲਾ ਪਹਿਲੇ ਹੀ ਕੋਈ ਪ੍ਰੋਡਿਊਸਰ ਹੈ, ਹਨਾ, ਜਿਹਦੀ ਪਰਮ ਗਿੱਲ ਜੀ ਦੀ ਆਪਾਂ ਗੱਲ ਕਰੀਏ ਕਿ ਇਹ ਉਪਰਾਲਾ ਉਹਨਾਂ ਨੇ ਕੀਤਾ ਕਿ ਜਿੰਨੇ ਵੀ ਹਿਡਨ ਆਰਟਿਸਟ ਨੇ, ਬਹੁਤ ਜ਼ਿਆਦਾ ਟੈਲੈਂਟਡ ਨੇ, ਕਿ ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ।
ਹਾਂਜੀ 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 ਹਾਂਜੀ।
ਸੋ ਪਰਮ ਗਿੱਲ ਦਾ ਇਹ ਬਹੁਤ ਵਧੀਆ ਉਪਰਾਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਪੂਰੀ ਟੀਮ ਨਾਲ ਜੁੜੇ ਹੋਏ ਜੀ, ਪੂਰੀ ਟੀਮ ਦਾ ਹੀ ਕਿਰਦਾਰ ਹੈ ਜੀ। ਰਾਈਟਰ, ਪ੍ਰੋਡਿਊਸਰ, ਫਾਈਨਾਂਸਰ, ਮਿਊਜ਼ਿਕ ਵਾਲਾ, ਪ੍ਰੋਡਕਸ਼ਨ ਹਾਊਸ, ਸਾਰੇ ਇੱਕ ਟੀਮ ਲੈ ਕੇ ਅੱਗੇ ਜਾ ਰਹੇ ਹਾਂ ਜੀ ਤੇ ਸਕਸੈਸ ਵੀ ਜ਼ਰੂਰ ਕਰਾਂਗੇ।
ਹਾਂ, ਕਿਆ ਬਾਤ ਹੈ। ਸੋ ਕਿੰਨੇ ਸਿੰਗਰਾਂ ਨਾਲ ਤੁਸੀਂ ਕੰਮ, ਹਾਂ ਤੁਸੀਂ
ਹਾਂਜੀ।
ਕਿਉਂਕਿ ਸਾਰੀ ਟੀਮ ਆ ਨਾ ਜਿਹੜੀ, ਬੁੱਟਰ ਸਾਹਿਬ ਨੇ, ਗਿੱਲ ਸਾਹਿਬ ਨੇ, ਅਸੀਂ ਪੁਰਾਣੇ ਸਾਰੇ ਮਿੱਤਰ ਹਾਂ, ਸਾਰੇ ਅਸੀਂ ਪੁਰਾਣੇ ਦੋਸਤ ਆ, ਠੀਕ ਹੈ ਜੀ, ਕਿਉਂਕਿ ਸਭ ਨੇ ਸਟਰਗਲ ਕੀਤੀ ਆ।
ਜੀ।
ਬੁੱਟਰ ਸਾਹਿਬ ਦੀ ਬਹੁਤ ਲੰਮੀ ਸਟਰਗਲ ਆ, ਗਿੱਲ ਸਾਹਿਬ ਦੀ ਬੜੀ ਲੰਮੀ ਸਟਰਗਲ ਆ, ਅਸੀਂ ਵੀ ਇਸ ਸਟਰਗਲ ਦੇ ਵਿੱਚ ਆ।
ਪਿੱਛੇ ਪਰਦੇ ਦੇ ਪਿੱਛੇ ਕੰਮ ਕਰਨ ਵਾਲੇ ਆਰਟਿਸਟ। ਸੋ ਇਹਨਾਂ ਦੀ ਜਿਹੜੀ ਮੇਨ ਜਿਹੜੀ ਥਿੰਕਿੰਗ ਹੈ ਨਾ, ਉਹ ਮੈਨੂੰ ਇਸ ਗੱਲ ਨੇ ਬੜਾ ਅਟਰੈਕਟ ਕੀਤਾ ਵੀ ਜਿਹੜੇ ਪਰਦੇ ਦੇ ਪਿੱਛੇ ਬੰਦੇ ਕੰਮ ਕਰ ਰਹੇ ਨੇ, ਠੀਕ ਹੈ, ਉਹਨਾਂ ਨੂੰ ਵੀ ਕਿਉਂ ਨਾ ਅੱਗੇ ਲੈ ਕੇ ਆਂਦਾ ਜਾਵੇ, ਕਿਉਂਕਿ ਸਾਡਾ ਨਾਮ ਜਿਹੜਾ ਕ੍ਰੈਡਿਟ ਦੇ ਵਿੱਚ ਨਹੀਂ ਆਉਂਦਾ ਹੈਗਾ।
ਜੀ ਜੀ
ਜੋ ਇਹਨਾਂ ਦੀ ਬੜੀ ਵੱਡੀ ਇੱਕ ਐਫਰਟ ਆ ਵੀ ਜਿਹੜੇ ਪਰਦੇ ਦੇ ਪਿੱਛੇ ਆਰਟਿਸਟ ਕੰਮ ਕਰਦੇ ਨੇ, ਉਹਨਾਂ ਨੂੰ ਵੀ ਅੱਗੇ ਲੈ ਕੇ ਆਂਦਾ ਜਾਵੇ।
ਨਹੀਂ ਆਂਦਾ। ਜੀ ਜੀ ਜੀ
ਸੋ ਮੈਨੂੰ ਤਾਂ ਇਹ ਬੜਾ ਵਧੀਆ ਇਹਨਾਂ ਦਾ ਲੱਗਿਆ ਕਿ ਬੁੱਟਰ ਸਾਹਿਬ ਚਲੋ ਜਿਵੇਂ ਕਹਿੰਦੇ ਯਾਰਾਂ ਦੇ ਯਾਰ ਜਿਹੜੇ ਹੈਗੇ ਨੇ ਨਾ, ਠੀਕ ਹੈ, ਗਿੱਲ ਸਾਹਿਬ ਹੋ ਗਏ, ਬੜੇ ਪਿਆਰੇ ਇਨਸਾਨ ਨੇ। ਉਹ ਇਹਨਾਂ ਦਾ ਵਧੀਆ ਵਧੀਆ ਐਫਰਟ ਰਿਹਾ ਜੀ, ਇਹ ਪੁਰਾਣੇ ਜਿਹੜੇ ਪਿੱਛੇ ਆਰਟਿਸਟ ਪਰਦੇ ਪਿੱਛੇ ਕੰਮ ਕਰਦੇ ਨੇ, ਉਹਨਾਂ ਨੂੰ ਅੱਗੇ ਲੈ ਕੇ ਆਉਣਾ। ਸੋ ਮੈਂ ਇਹਨਾਂ ਦਾ thank you ਕਹਿਣਾ ਚਾਹਾਂਗਾ।
ਸੋ ਕਿਆ ਬਾਤ ਹੈ, ਕਿਆ ਬਾਤ ਹੈ। ਸੋ ਕਈ ਵਾਰ ਏਦਾਂ ਹੁੰਦਾ ਨਾ, ਪੋਸਟ ਪ੍ਰੋਡਕਸ਼ਨ ਵਾਲਾ ਕੋਈ ਹੋਵੇ, ਉਹਨੂੰ ਵੀ ਆਪਾਂ ਛੋਟਾ ਮੋਟਾ ਕਿਰਦਾਰ ਦੇ ਦਿੰਦੇ ਆ।
ਹਾਂਜੀ ਹਾਂਜੀ।
ਸੋ ਇਹਨਾਂ ਲਈ ਕੀ ਪਲੈਨਿੰਗ ਕੀਤੀ ਹੈ, ਕਿਹੜਾ ਕਿਰਦਾਰ ਆਪਾਂ ਦੇ ਸਕਦੇ ਹਾਂ?
ਦੇਖੋ ਜੀ, ਇਹ ਪ੍ਰੋਡਿਊਸਰ ਸਾਹਿਬ ਦੇ, ਡਾਇਰੈਕਟਰ ਸਾਹਿਬ ਦੇ ਹੱਥ 'ਚ ਆ। ਮੇਰਾ ਪੀਰੀਅਡ ਸਿਰਫ ਫਿਲਮ ਲਿਖਣ ਦਾ ਸੀ, ਉਹ ਪੀਰੀਅਡ ਮੇਰਾ ਇਹਨਾਂ ਨੂੰ ਮੈਂ ਫਿਲਮ ਦੇ ਚੁੱਕਿਆ ਜੀ।
ਜੀ ਜੀ ਜੀ
ਹੁਣ ਉਹਨਾਂ ਨੇ ਅੱਗੇ ਦੇਖਣਾ। ਸਟਾਰ ਕਾਸਟਿੰਗ ਵਿੱਚ ਬਹੁਤ ਵਧੀਆ ਸਟਾਰ ਕਾਸਟਿੰਗ ਆ ਮੂਵੀ ਦੀ। ਇਹਨਾਂ ਦਾ ਇਹ ਵੀ ਸਾਡੇ ਨਾਲ ਹੀ ਨੇ ਜੀ, ਤੇ ਇੱਕੋ ਹੀ ਗੱਲ ਆਈ ਜੀ, ਉਹ ਟੀਮ ਦੇ ਬੰਦੇ ਨੇ ਜੀ।
ਜੀ ਜੀ
ਅਸੀਂ ਸਾਰੇ ਪੁਰਾਣੇ ਸਰਕਲ ਦੇ ਸਾਰੇ ਦੋਸਤ ਮਿੱਤਰ ਆ, ਠੀਕ ਹੈ ਜੀ। ਗਿੱਲ ਸਾਹਿਬ ਨੇ ਬੜਾ ਵਧੀਆ ਜ਼ਿਕਰ ਕੀਤਾ, ਜਿਹੜੇ ਆਰਟਿਸਟ ਨੇ ਨਾ ਪੰਜਾਬ ਦੇ ਵਿੱਚ, ਬੜੇ ਆਰਟਿਸਟ ਨੇ ਜਿਨ੍ਹਾਂ ਨੂੰ ਅੱਗੇ ਆਉਣ ਦਾ ਮੌਕਾ ਨਹੀਂ ਮਿਲ ਰਿਹਾ, ਠੀਕ ਹੈ ਜੀ।
ਨਹੀਂ ਮਿਲ ਰਿਹਾ, ਨਹੀਂ ਮਿਲ ਰਿਹਾ
ਸੋ ਇਹਨਾਂ ਨੇ ਵਧੀਆ ਉਪਰਾਲਾ ਕੀਤਾ ਵੀ ਉਹ ਜਿਹੜੇ ਥੀਏਟਰ ਦੇ ਆਰਟਿਸਟ ਨੇ ਨਾ, ਉਹਨਾਂ ਨੂੰ ਅੱਗੇ ਲੈ ਕੇ ਆਂਦਾ ਜਾਵੇ, ਕਿਉਂਕਿ ਮੇਨ ਗੱਲ ਤਾਂ ਇਹੀ ਹੈ ਵੀ ਚਾਂਸ ਦੇਣ ਦੀ ਆ, ਕਿਉਂਕਿ ਉਹਨਾਂ ਨੂੰ ਚਾਂਸ ਨਹੀਂ ਮਿਲ ਰਿਹਾ।
ਜੀ।
ਸੋ ਵਧੀਆ ਗੱਲ ਹੈ ਵੀ ਨਵੇਂ ਆਰਟਿਸਟਾਂ ਨੂੰ ਮੌਕਾ ਮਿਲ ਰਿਹਾ ਇਹਦੇ ਵਿੱਚ। ਸੋ ਜੋ ਮੇਰੀ ਡਿਊਟੀ ਲਾਉਣਗੇ, ਠੀਕ ਹੈ, ਵੈਸੇ ਤਾਂ ਚਲੋ ਓਕੇ ਹੈ ਸਾਰਾ ਕੰਮ ਆਨਾ ਵੀ ਮਿਊਜ਼ਿਕ ਦੇ ਵਿੱਚ ਤੁਸੀਂ ਕਰਨਾ ਹੀ ਹੈ, ਪਰ ਜੋ ਡਿਊਟੀ ਲਾਉਣਗੇ ਉਹ ਸਿਰ ਮੱਥੇ ਪ੍ਰਵਾਨ ਹੈ ਜੀ।
ਉਹ ਸਿਰ ਹੈ, ਕਿਉਂਕਿ ਟੀਮ ਵਰਕ ਹੋ ਰਿਹਾ ਹੈ ਨਾ, ਜਿਹਦੀ ਵੀ ਜੋ ਵੀ ਹੈਲਪ ਜਿੰਨੀ ਵੀ ਇਸ ਫਿਲਮ ਦੇ ਵਿੱਚ ਕੰਮ ਆ ਸਕੇ, ਮੈਨੂੰ ਲੱਗਦਾ ਸਾਰੇ ਇਹ ਉਸ ਚੋਂ ਗੁਜ਼ਰੇ ਹੋਏ ਨੇ ਜਿਨ੍ਹਾਂ ਨੂੰ
ਬਿਲਕੁਲ ਜੀ, ਬਿਲਕੁਲ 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 ਜੀ, ਜੀ ਬਿਲਕੁਲ ਬਿਲਕੁਲ ਜੀ,
ਹਾਂਜੀ ਹਾਂਜੀ ਹਾਂਜੀ।
ਅਣਗੌਲਿਆ ਕੀਤਾ ਗਿਆ। ਸੋ ਸਾਹਮਣੇ ਲੈ ਕੇ ਆਉਣ ਲਈ ਮੈਨੂੰ ਲੱਗਦਾ ਤੁਸੀਂ ਸਾਰੀ ਟੀਮ ਇਕੱਠੇ ਵਰਕ ਕਰੋਗੇ ਇਸ ਤੇ।
ਬਿਲਕੁਲ ਜੀ। ਇਸ ਫਿਲਮ ਦੇ ਵਿੱਚ ਤੁਹਾਨੂੰ ਇੱਕ ਚੀਜ਼ ਹੋਰ ਦੇਖਣ ਨੂੰ ਮਿਲੂਗੀ ਵੀ ਜਿਹੜੇ ਪਰਦੇ ਦੇ ਪਿੱਛੇ ਆਰਟਿਸਟ ਕੰਮ ਕਰਦੇ ਸੀ ਨਾ, ਜਿਨ੍ਹਾਂ ਦਾ ਕ੍ਰੈਡਿਟ ਨਹੀਂ ਆਉਂਦਾ ਸੀ, ਉਹਨਾਂ ਦਾ ਬਕਾਇਦਾ ਕ੍ਰੈਡਿਟ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਹੋਊਗਾ ਕਿ ਜੋ ਆਰਟਿਸਟ ਨੇ, ਜੋ ਮਿਊਜ਼ੀਸ਼ੀਅਨ ਨੇ, ਜੋ ਇੰਜੀਨੀਅਰ ਨੇ, ਜੋ ਸਾਊਂਡ ਇੰਜੀਨੀਅਰ ਨੇ, ਜੋ ਟੈਕਨੀਸ਼ੀਅਨ ਨੇ, ਉਹ ਸਾਰਿਆਂ ਦਾ ਇਸ ਫਿਲਮ ਦੇ ਵਿੱਚ ਜੋ ਨਾਮ ਆਏਗਾ, ਉਹਨਾਂ ਨੂੰ ਕ੍ਰੈਡਿਟ ਦਿੱਤਾ ਜਾਏਗਾ, ਬਣਦਾ ਉਹਨਾਂ ਨੂੰ ਜੋ ਮਾਣ ਸਤਿਕਾਰ ਆ ਉਹ ਸਾਰਾ ਮਿਲੇਗਾ ਜੀ।
ਸੋ ਵੈਸੇ ਮੈਂ ਪਿੱਛੇ ਪੋਸਟਰ ਵੀ ਇਹੀ ਚੀਜ਼ ਦੇਖ ਰਹੀ ਸੀ ਕਿ ਉਹਨਾਂ ਲੋਕਾਂ ਦੀਆਂ ਫੋਟੋਜ਼ ਵੀ ਨੇ ਵਿਦ ਨੇਮਸ।
ਜੀ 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 ਬਿਲਕੁਲ ਬਿਲਕੁਲ ਬਿਲਕੁਲ
ਇਹ ਚੀਜ਼ ਮੈਂ ਬਹੁਤ ਘੱਟ ਦੇਖੀ ਜਾਂਦੀ ਹੈ ਕਿ ਆਪਣਾ ਪ੍ਰੋਡਿਊਸਰ ਦੀ ਜੇਕਰ ਆਪਾਂ ਗੱਲ ਕਰੀਏ, ਫਾਈਨਾਂਸ ਪ੍ਰੋਡਿਊਸਰ, ਜਿਹੜੇ ਵੀ ਰਾਈਟਰ, ਡਾਇਰੈਕਟਰ, ਇਹਨਾਂ ਦੀ ਕੌਣ ਲਗਾਉਂਦਾ ਫੋਟੋ, ਪਰ ਮੈਂ ਦੇਖਿਆ ਕਿ ਪੋਸਟਰ ਦੇ ਵਿੱਚ ਇਹਨਾਂ ਦੀ
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਰਾਈਟਰ ਨੂੰ ਤਾਂ ਖਾਸ ਕਰਕੇ ਅਣਗੌਲਿਆ ਕੀਤਾ ਜਾਂਦਾ ਹੈ ਨਾ ਜੀ, ਰਾਈਟਰ ਨੂੰ, ਮਿਊਜ਼ਿਕ ਡਾਇਰੈਕਟਰ ਨੂੰ ਹੋ ਗਿਆ, ਠੀਕ ਹੈ ਜੀ, ਸਾਊਂਡ ਇੰਜੀਨੀਅਰ ਹੋ ਗਏ, ਠੀਕ ਹੈ, ਇਹਨਾਂ ਨੂੰ ਅਣਗੌਲਿਆ ਹੀ ਕੀਤਾ ਜਾਂਦਾ।
ਅਣਗੌਲਿਆ ਹੀ ਕੀਤਾ ਜਾਂਦਾ। ਯੈਸ ਯੈਸ ਜੀ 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 ਜੀ
ਸੋ ਮੈਨੂੰ ਬੜਾ ਵਧੀਆ ਲੱਗਿਆ ਵੀ ਫੋਟੋ ਵੀ ਨਾਲ ਲਾ ਰਹੇ ਨੇ।
ਹਾਂ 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 ਮੈਂ
ਇਸੇ ਨਾਲ ਹੀ ਦੇਖੋ ਫੇਸ ਵੈਲਿਊ ਬਣਾਉਣੀ ਬਹੁਤ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ ਨਹੀਂ।
ਬਹੁਤ ਜ਼ਰੂਰੀ ਹੈ। ਰਾਈਟ ਰਾਈਟ ਰਾਈਟ।
ਸੋ ਵਧੀਆ ਐਫਰਟ ਹੈ ਇਹਨਾਂ ਦਾ।
ਸੋ ਜਾਂਦੇ ਜਾਂਦੇ ਇੱਕ ਅੱਧਾ ਗਾਣਾ ਜਿਹੜਾ ਤੁਹਾਡਾ ਬਹੁਤ ਜ਼ਿਆਦਾ ਫੇਮਸ ਹੋਇਆ ਹੋਵੇ।
ਰੰਗ ਕਾਲਾ ਹੋ ਗਿਆ।
ਰੰਗ ਕਾਲਾ ਹੋ ਗਿਆ ਜੀ, ਬਿਲਕੁਲ ਜੀ, ਸਭ ਦਾ ਆਲਮੋਸਟ
ਆਏ ਹਾਏ, ਕਿਆ
ਹਾਂਜੀ।
ਆਲ ਟਾਈਮ ਫੇਵਰੇਟ ਗਾਣਾ ਹੈ ਨਾ ਜੀ, ਸਭ ਦਾ ਫੇਵਰੇਟ ਹੋ ਜੇ।
ਆਲਮੋਸਟ ਸਭ ਦਾ ਫੇਵਰੇਟ ਹੈ। ਯੈਸ।
ਓ ਵੇ ਮੈਂ ਰੋਂਦੀ ਰਹਿਨੀ ਆਂ ਪੈ ਕੇ ਨਿਤ ਦਿਹਾੜੀ ਸਾਰੀ, ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ, ਰੰਗ ਕਾਲਾ ਹੋ ਗਿਆ ਵੇ ਨਿਰੰਜਣਾ ਤੇਰੇ ਫਿਕਰ ਦੀ ਮਾਰੀ। ਪਿੰਡ ਆਸਾ ਬੁੱਟਰ ਤਾਂ ਵੇ ਸਾਨੂੰ ਲੱਗਦਾ ਕਰਨ ਉਜਾੜਾ, ਛੱਡ ਖੈੜਾ ਨੋਟਾਂ ਦਾ ਵੇ ਆ ਕੇ ਲੁੱਟ ਲੈ ਮੌਜ ਬਹਾਰਾਂ। ਇਹ ਰੁੱਖੀ ਮਿੱਸੀ ਦੀ, ਇਹ ਰੁੱਖੀ ਮਿੱਸੀ ਵੇ ਹੁੰਦੀ ਕਰ ਆਪਣੇ ਸਰਦਾਰੀ, ਰੰਗ ਕਾਲਾ ਹੋ ਗਿਆ ਵੇ ਰਾਂਝਣਾ ਤੇਰੇ ਫਿਕਰ ਦੀ ਮਾਰੀ, ਹਾਏ ਵੇ ਤੇਰੇ ਫਿਕਰ ਦੀ ਮਾਰੀ।
ਇਹਨਾਂ ਨੇ ਗਾਣੇ 'ਚ ਨਾ ਨਿਰੰਜਣਾ ਦਾ ਨਾਮ ਲਿਆ ਔਰ ਨਿਰੰਜਨ ਜੀ ਸਾਹਮਣੇ ਬੈਠੇ ਹੋਏ, ਕਿਤੇ ਸੋਚਦੇ ਹੋਣ ਕਿ ਉਹਨਾਂ ਤੇ ਗਾਣਾ ਗਾਇਆ ਜਾ ਰਿਹਾ। ਸੋ ਬਹੁਤ ਹੀ ਵਧੀਆ ਤੁਹਾਡੇ ਗਾਣੇ ਨੇ। ਤੁਹਾਡੀ ਕਲਮ ਪਰਮਾਤਮਾ ਕਰੇ ਐਦਾਂ ਹੀ ਚੱਲਦੀ ਰਹੇ। ਜਿੰਨੇ ਤੁਸੀਂ ਗਾਣੇ ਲੈ ਕੇ ਆਏ ਹਿੱਟ ਹੋਏ ਨੇ ਔਰ ਆਉਣ ਵਾਲੀਆਂ ਜਿੰਨੀਆਂ ਵੀ ਫਿਲਮਾਂ, ਔਰ ਮੈਂ ਤਾਂ ਕਹਿੰਦੀ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹ ਵੀ ਹਿੱਟ ਹੋਣ ਔਰ ਤੁਹਾਡੀ ਕਲਮ ਆਲਵੇਜ਼ ਹੀ ਚੱਲਦੀ ਰਹੇ।
Thank you ma'am,
ਸੋ ਸਾਡੀਆਂ ਬੈਸਟ ਵਿਸ਼ੇਸ ਤੁਹਾਡੇ ਨਾਲ ਨੇ, ਐਦਾਂ ਹੀ ਤਰੱਕੀਆਂ ਕਰਦੇ ਰਹੋ।
thank you, thank you. ਮੈਂ ਗਿੱਲ ਸਾਹਿਬ ਦਾ ਵੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਤਕਰੀਬਨ 25 ਸਾਲ ਬਾਅਦ ਅਸੀਂ ਮਿਲ ਰਹੇ ਹਾਂ ਜੀ ਅੱਜ, ਤੇ ਬਹੁਤ ਵਧੀਆ ਇਨਸਾਨ ਨੇ ਗਿੱਲ ਸਾਹਿਬ, ਇਹਨਾਂ ਨੂੰ ਮੇਰੇ ਵੱਲੋਂ ਲਵ you ਹੈ।
ਕੀ ਬਾਤ ਹੈ, ਕੀ ਬਾਤ ਹੈ। So thank you, thank you so much ਤੁਹਾਡਾ।